ਦੋਸਤੋ, ਅੱਜ ਵਾਪਰੀਆਂ ਪੰਜ ਵੱਡੀਆਂ ਘਟਨਾਵਾਂ ਤੇ ਗੱਲ ਕਰਦੇ ਹਾਂ, ਜਿਨ੍ਹਾਂ ਵਿੱਚੋਂ ਚਾਰ ਘਟਨਾਵਾਂ ਪੰਜਾਬ ਦੇ ਨਾਲ ਜੁੜੀਆਂ ਹੋਈਆਂ ਤੇ ਇੱਕ ਘਟਨਾ ਹੈਦਰਾਬਾਦ ਤੋਂ ਸਾਹਮਣੇ ਆ ਰਹੀ ਆ। ਪਹਿਲੀ ਘਟਨਾ ਕਿ ਨਜਾਇਜ਼ ਸਬੰਧਾਂ ਦੇ ਚੱਲਦਿਆਂ ਇੱਕ ਨੌਜਵਾਨ ਨੇ ਖੁਦਕੁਸ਼ੀ ਕਰ ਲਈ ਆ। ਦੂਸਰੀ ਘਟਨਾ, ਇੱਕ ਨਿੱਜੀ ਯੂਨੀਵਰਸਿਟੀ ਦੇ ਵਿੱਚ 9ਵੀਂ ਮੰਜ਼ਿਲ ਤੋਂ ਡਿੱਗਣ ਕਾਰਨ ਨੌਜਵਾਨ ਲੜਕੀ ਦੀ ਮੌਤ ਹੋ ਗਈ ਆ। ਤੇ ਜਿਹੜੀ ਤੀਸਰੀ ਘਟਨਾ, ਇੱਕ ਕਬੱਡੀ ਖਿਡਾਰੀ ਦੀ ਮੌਤ ਹੋਈ ਆ। ਚੌਥੀ ਘਟਨਾ, ਕੈਨੇਡਾ ਦੇ ਅੰਦਰ ਇੱਕ ਹੋਰ ਪੰਜਾਬੀ ਨੌਜਵਾਨ ਦੀ ਮੌਤ। ਤੇ ਜਿਹੜੀ ਪੰਜਵੀਂ ਘਟਨਾ ਏ, ਉਹ ਹੈਦਰਾਬਾਦ ਦੇ ਨਾਲ ਜੁੜੀ ਹੋਈ, ਜਿੱਥੇ ਅੱਗ ਲੱਗਣ ਕਾਰਨ 16 ਲੋਕਾਂ ਦੀ ਮੌਤ ਹੋ ਚੁੱਕੀ ਆ। ਹੁਣ ਤੁਹਾਨੂੰ ਇਹ ਜਿਹੜੀਆਂ ਘਟਨਾਵਾਂ ਨੇ ਵਿਸਥਾਰ ਦੇ ਨਾਲ ਦੱਸਦੇ ਆ। ਪਹਿਲੀ ਘਟਨਾ ਕਿ ਇੱਕ ਨੌਜਵਾਨ ਲੜਕਾ ਜਿਹਦੀ ਉਮਰ ਲਗਭਗ 33 ਕੁ ਸਾਲ ਦੱਸੀ ਜਾ ਰਹੀ ਆ, ਰਾਹੁਲ ਉਹਦਾ ਨਾਂ ਦੱਸਿਆ ਜਾ ਰਿਹਾ। ਇਹ ਘਟਨਾ ਬਠਿੰਡਾ ਤੋਂ ਸਾਹਮਣੇ ਆ ਰਹੀ ਆ ਕਿ ਰਾਹੁਲ ਦਾ ਇੱਕ ਰਿੰਕੂ ਗੁਪਤਾ ਨਾਂ ਦੀ ਔਰਤ ਦੇ ਨਾਲ ਨਜਾਇਜ਼ ਸੰਬੰਧ ਦੱਸੇ ਜਾ ਰਹੇ ਆ ਕਿ ਨਜਾਇਜ਼ ਸੰਬੰਧਾਂ ਦੇ ਚੱਲਦਿਆਂ ਰਾਹੁਲ ਨੇ ਖੁਦਕੁਸ਼ੀ ਕਰ ਲਈ ਆ। ਰਾਹੁਲ ਦਾ ਪਰਿਵਾਰ ਉਸ ਔਰਤ ਦੇ ਉੱਪਰ ਇਲਜ਼ਾਮ ਲਗਾ ਰਿਹਾ ਕਿ ਜਿਹੜੀ ਉਹ ਔਰਤ ਆ, ਉਹ ਰਾਹੁਲ ਨੂੰ ਕਾਫੀ ਤੰਗ ਪਰੇਸ਼ਾਨ ਕਰਦੀ ਸੀ, ਬਲੈਕਮੇਲ ਕਰਦੀ ਸੀ। ਰਾਹੁਲ ਦੇ ਤੇ ਉਸ ਔਰਤ ਦੇ ਨਜਾਇਜ਼ ਸਬੰਧ ਸੀ। ਜਿਹੜਾ ਰਾਹੁਲ ਆ, ਉਹ ਕੁਆਰਾ ਨੌਜਵਾਨ ਦੱਸਿਆ ਜਾ ਰਿਹਾ, ਮਤਲਬ ਉਹਦਾ ਵਿਆਹ ਨਹੀਂ ਸੀ ਹੋਇਆ। ਤੇ ਜਿਹੜੀ ਉਹ ਔਰਤ ਆ ਰਿੰਕੂ ਗੁਪਤਾ, 38 ਸਾਲ ਦੀ ਉਹਦੀ ਉਮਰ ਦੱਸੀ ਜਾ ਰਹੀ ਆ ਤੇ ਉਹ ਮੈਰਿਡ ਲੜਕੀ ਸੀਗੀ। ਤਾਂ ਇਹਨਾਂ ਦੇ ਆਪਸ ਵਿੱਚ ਸਬੰਧ ਬਣਦੇ ਆ, ਜਿਹਦੇ ਚੱਲਦਿਆਂ ਪਰਿਵਾਰ ਦੋਸ਼ ਲਗਾ ਰਿਹਾ ਕਿ ਜਿਹੜੀ ਉਹ ਔਰਤ ਆ, ਉਹ ਸਾਡੇ ਪੁੱਤ ਨੂੰ ਪਰੇਸ਼ਾਨ ਕਰਦੀ ਸੀ, ਜਿਹਦੇ ਚੱਲਦਿਆਂ ਚਾਦਰ ਦੇ ਨਾਲ ਫਾਹਾ ਲੈ ਕੇ ਰਾਹੁਲ ਵੱਲੋਂ ਖੁਦਕੁਸ਼ੀ ਕਰ ਲਈ ਆ। ਪਰ ਜਦੋਂ ਦੂਸਰੇ ਪਾਸੇ ਪੁਲਿਸ ਦੇ ਨਾਲ ਇਸ ਮਾਮਲੇ ਤੇ ਗੱਲਬਾਤ ਹੋਈ ਆ, ਤਾਂ ਪੁਲਿਸ ਦਾ ਇਸ ਮਾਮਲੇ ਦੇ ਵਿੱਚ ਕਹਿਣਾ ਏ ਕਿ ਘਰ ਦੇ ਉਸ ਲੜਕੀ ਦੇ ਉੱਪਰ ਇਹ ਦੋਸ਼ ਲਗਾ ਰਹੇ ਨੇ ਕਿ ਉਹ ਤੰਗ ਪਰੇਸ਼ਾਨ ਕਰਦੀ ਸੀ ਸਾਡੇ ਮੁੰਡੇ ਨੂੰ, ਬਲੈਕਮੇਲ ਕਰਦੀ ਸੀ ਨਜਾਇਜ਼ ਸਬੰਧਾਂ ਦੇ ਚੱਲਦਿਆਂ। ਤੇ ਨਾਲ ਦੀ ਨਾਲ ਪੁਲਿਸ ਦਾ ਇਹ ਵੀ ਕਹਿਣਾ ਹੈ ਕਿ ਕਹਿੰਦੇ ਤੁਹਾਨੂੰ ਇੱਕ ਹੋਰ ਜਾਣਕਾਰੀ ਵੀ ਇਹਦੇ ਵਿੱਚ ਦੇ ਦਿੰਨੇ ਆ ਕਿ ਅੱਜ ਤੋਂ ਲਗਭਗ 3-4 ਮਹੀਨੇ ਪਹਿਲਾਂ ਜਿਹੜੀ ਉਹ ਰਿੰਕੂ ਗੁਪਤਾ ਨਾਂ ਦੀ ਔਰਤ ਸੀ, ਉਹਨੇ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਸੀ ਕਿ ਇੱਕ ਮੁੰਡਾ ਮੈਨੂੰ ਤੰਗ ਪਰੇਸ਼ਾਨ ਕਰਦਾ। ਤਾਂ ਬਠਿੰਡਾ ਦੇ ਸਾਈਬਰ ਕ੍ਰਾਈਮ ਦੇ ਅੰਦਰ ਉਹਨੇ ਇਹ ਰਿਪੋਰਟ ਦਰਜ ਕਰਵਾਈ ਸੀ। ਜਦੋਂ ਸਾਈਬਰ ਕ੍ਰਾਈਮ ਨੇ ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕੀਤੀ, ਤਾਂ ਉਹਦੇ ਵਿੱਚੋਂ ਇਹ ਨਿਕਲ ਕੇ ਸਾਹਮਣੇ ਆਇਆ ਸੀ ਕਿ ਜਿਹੜਾ ਰਾਹੁਲ ਸੀ, ਉਹ ਉਸ ਔਰਤ ਨੂੰ ਕੁਝ ਮੈਸੇਜ ਕਰਦਾ ਸੀ, ਜਿਹਦੇ ਵਿੱਚ ਕੁਝ ਅਪਸ਼ਬਦ ਵੀ ਉਸ ਵੱਲੋਂ ਬੋਲੇ ਗਏ। ਤਾਂ ਫੇਰ ਪੁਲਿਸ ਦਾ ਕਹਿਣਾ ਕਿ ਉਸ ਤੋਂ ਬਾਅਦ ਇਹਨਾਂ ਦਾ ਸ਼ਾਇਦ ਕੋਈ ਇਹ ਨਵਾਂ ਮਾਮਲਾ ਬਣ ਗਿਆ, ਜਿਹਦੇ ਚੱਲਦੇ ਰਾਹੁਲ ਨੇ ਖੁਦਕੁਸ਼ੀ ਕਰ ਲਈ। ਪਰ ਅਸੀਂ ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕਰਾਂਗੇ ਤਾਂ ਫੇਰ ਹੀ ਅਸੀਂ ਇਸ ਪੂਰੇ ਮਾਮਲੇ ਤੇ ਕੁਝ ਕਹਿ ਸਕਦੇ ਹਾਂ ਕਿ ਇਹਦਾ ਕੀ ਕਾਰਨ ਰਿਹਾ, ਰਾਹੁਲ ਨੇ ਕਿਉਂ ਖੁਦਕੁਸ਼ੀ ਕੀਤੀ ਆ। ਅਸੀਂ ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕਰਕੇ ਹੀ ਇਹਦੇ ਉੱਪਰ ਕੁਝ ਦੱਸ ਸਕਦੇ ਹਾਂ। ਫਿਲਹਾਲ ਪੁਲਿਸ ਦੀ ਇਨਵੈਸਟੀਗੇਸ਼ਨ ਵਿੱਚ ਇਸ ਮਾਮਲੇ ਦੀ ਕੀ ਸੱਚਾਈ ਨਿਕਲ ਕੇ ਸਾਹਮਣੇ ਆਉਂਦੀ ਆ, ਉਹ ਤਾਂ ਆਉਣ ਵਾਲਾ ਵਕਤ ਦੱਸੂਗਾ। ਪਰ ਮੁੰਡੇ ਦੇ ਮਾਪੇ ਉਸ ਔਰਤ ਦੇ ਉੱਪਰ ਇਹ ਇਲਜ਼ਾਮ ਲਗਾ ਰਹੇ ਆ ਕਿ ਉਹ ਸਾਡੇ ਪੁੱਤ ਨੂੰ ਤੰਗ ਪਰੇਸ਼ਾਨ ਕਰਦੀ ਸੀ, ਜਿਹਦੇ ਚੱਲਦਿਆਂ ਬਲੈਕਮੇਲ ਕਰਦੀ ਸੀ, ਜਿਹਦੇ ਚੱਲਦਿਆਂ ਸਾਡੇ ਪੁੱਤ ਵੱਲੋਂ ਖੁਦਕੁਸ਼ੀ ਕਰ ਲਈ ਗਈ ਆ। ਹੁਣ ਗੱਲ ਕਰਦੇ ਹਾਂ ਅਗਲੀ ਘਟਨਾ ਤੇ। ਅਗਲੀ ਘਟਨਾ ਕਿ ਇੱਕ ਨੌਜਵਾਨ ਲੜਕੀ ਜੋ ਫਗਵਾੜਾ ਦੀ ਯੂਨੀਵਰਸਿਟੀ, ਇੱਕ ਨਿੱਜੀ ਯੂਨੀਵਰਸਿਟੀ ਦੇ ਵਿੱਚ ਆਪਣੀ ਕੋਈ ਡਿਗਰੀ ਲੈਣ ਵਾਸਤੇ ਆਈ ਸੀ, ਕੋਈ ਸਰਟੀਫਿਕੇਟ ਲੈਣ ਦੇ ਵਾਸਤੇ ਆਈ ਸੀ। ਦੱਸਿਆ ਜਾ ਰਿਹਾ ਕਿ ਇਹ ਕੁੜੀ ਮੰਗਲੁਰੂ ਤੋਂ ਆਈ ਸੀਗੀ, ਤਾਂ ਇਹ ਕੁੜੀ ਦਿੱਲੀ ਦੇ ਵਿੱਚ ਇੰਜੀਨੀਅਰ ਦੀ ਕੋਈ ਨੌਕਰੀ ਕਰਦੀ ਸੀ ਜੀ, ਤੇ ਹੁਣ ਇਹਨੂੰ ਜਾਪਾਨ ਦੇ ਅੰਦਰ ਕੋਈ ਹੋਰ ਨੌਕਰੀ ਮਿਲੀ ਸੀ, ਜਿਹਦੇ ਕਰਕੇ ਇਹ ਆਪਣੀ ਅੱਗੇ ਦੀ ਪੜ੍ਹਾਈ ਤੇ ਨੌਕਰੀ ਕਰਨ ਵਾਸਤੇ ਇੱਥੇ ਕੋਈ ਫਗਵਾੜਾ ਦੀ ਯੂਨੀਵਰਸਿਟੀ ਵਿੱਚ ਆਪਣਾ ਸਰਟੀਫਿਕੇਟ ਲੈਣ ਆਈ ਸੀ। ਤਾਂ ਜਦੋਂ ਇਹ ਸਰਟੀਫਿਕੇਟ ਲੈਣ ਆਈ ਸੀ ਕੁੜੀ, ਤਾਂ ਇਹਦੀ ਨੌਵੀਂ ਮੰਜ਼ਲ ਤੋਂ, ਰਾਤ ਦੇ ਸਮੇਂ ਨੌਵੀਂ ਮੰਜ਼ਲ ਤੋਂ ਡਿੱਗਣ ਕਾਰਨ ਮੌਤ ਹੋ ਗਈ ਆ। ਤਾਂ ਇਹ ਕੁੜੀ ਕਿਵੇਂ ਉਸ ਨੌਵੀਂ ਮੰਜ਼ਲ ਤੋਂ ਡਿੱਗਦੀ ਆ, ਇਹ ਸਾਰੇ ਸਵਾਲ ਬਣੇ ਹੋਏ ਨੇ। ਹਲੇ ਇਹਦੇ ਤੇ ਕੋਈ ਵੀ ਮਾਮਲਾ ਕਲੀਅਰ ਨਹੀਂ ਹੋਇਆ, ਕਿਉਂਕਿ ਇਹਦੇ ਤੇ ਕਈ ਤਰ੍ਹਾਂ ਦੇ ਲੋਕ ਸੋਸ਼ਲ ਮੀਡੀਆ ਤੇ ਵੀ ਕਮੈਂਟ ਕਰ ਰਹੇ ਨੇ ਕਿ ਆਖਰ ਜਿਹੜੀ ਉਹ ਬਿਲਡਿੰਗ ਸੀ ਫਗਵਾੜਾ ਯੂਨੀਵਰਸਿਟੀ ਦੀ, ਜਿਹੜੀ ਉਹ ਨਿੱਜੀ ਯੂਨੀਵਰਸਿਟੀ ਦੱਸੀ ਜਾ ਰਹੀ ਆ, ਕਿ ਉਹਦੀ ਜਿਹੜੀ ਉਹ ਨੌਵੀਂ ਮੰਜ਼ਲ ਸੀ, ਜਿਵੇਂ ਹਰ ਇੱਕ ਇਮਾਰਤ ਦੇ ਪਾਸੇ ਕੰਧਾਂ ਕੀਤੀਆਂ ਹੁੰਦੀਆਂ ਏ, ਕੋਈ ਬਾਲਕੋਨੀ ਦੇ ਉੱਪਰ ਜੰਗਲੇ ਲਗਾਏ ਹੁੰਦੇ ਆ ਸੇਫਟੀ ਵਾਸਤੇ, ਕਈ ਤਰ੍ਹਾਂ ਦੀਆਂ ਮਤਲਬ ਸੁਰੱਖਿਆ ਵਾਸਤੇ ਚੀਜ਼ਾਂ ਲਗਾਈਆਂ ਹੁੰਦੀਆਂ, ਕੀ ਅਜਿਹੀ ਕੋਈ ਚੀਜ਼ ਨਹੀਂ ਸੀ ਜਿਹਦੇ ਕਰਕੇ ਇਹ ਕੁੜੀ ਡਿੱਗੀ ਆ? ਤੇ ਇਹ ਨੌਵੀਂ ਮੰਜ਼ਲ ਤੋਂ ਜੇ ਡਿੱਗੀ ਆ ਤਾਂ ਕਿਵੇਂ ਡਿੱਗੀ ਆ? ਕਿਵੇਂ ਇਸ ਜਿਹੜੀ ਆਕਾਂਕਸ਼ਾ ਨਾਂ ਦੀ ਕੁੜੀ ਆ, ਨੌਜਵਾਨ ਕੁੜੀ, ਸੋਹਣੀ ਸੁਨੱਖੀ ਮਾਪਿਆਂ ਦੀ ਧੀ, ਕਿਵੇਂ ਉਹਦੀ ਮੌਤ ਹੋਈ ਆ? ਇਹ ਹਲੇ ਫਿਲਹਾਲ ਇਹਦੇ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ। ਉਸ ਕੁੜੀ ਦੇ ਮਾਪਿਆਂ ਨੂੰ ਸੂਚਿਤ ਕਰ ਦਿੱਤਾ ਗਿਆ। ਉਸ ਕੁੜੀ ਦੇ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਆ, ਜਿਨ੍ਹਾਂ ਦੀ ਹੋਣਹਾਰ ਤੇ ਜਵਾਨ ਧੀ ਦੀ ਮੌਤ ਹੋਈ ਆ। ਬੇਹੱਦ ਮੰਦਭਾਗੀ ਘਟਨਾ। ਪਿਛਲੇ ਦਿਨੀਂ ਵੀ ਇੱਕ ਖਬਰ ਉੱਥੋਂ ਫਗਵਾੜਾ ਦੀ ਹੀ ਇੱਕ ਨਿੱਜੀ ਯੂਨੀਵਰਸਿਟੀ ਦੀ ਖਬਰ ਸਾਹਮਣੇ ਆਈ ਸੀ ਕਿ ਸੁਡਾਨ ਦੇ ਸਟੂਡੈਂਟ ਦੀ ਉੱਥੇ ਮੌਤ ਹੋ ਗਈ ਸੀ, ਜਿਹਦੇ ਮਾਮਲੇ ਵਿੱਚ ਬਾਅਦ ਵਿੱਚ ਪੁਲਿਸ ਨੇ ਦੱਸਿਆ ਸੀ ਕਿ ਕੁਝ ਲੜਕੇ, ਛੇ ਲੜਕੇ ਕੁਝ ਲੜਕੀਆਂ ਨੂੰ ਤੰਗ ਪਰੇਸ਼ਾਨ ਕਰ ਰਹੇ ਸੀ ਤੇ ਇਸ ਸੁਡਾਨ ਦੇ ਦੋ ਲੜਕੇ ਉਹਨਾਂ ਮੁੰਡਿਆਂ ਨੂੰ ਰੋਕ ਰਹੇ ਸੀ, ਜਿਹਦੇ ਕਰਕੇ ਹੱਥੋਂ ਪਾਈ ਹੋ ਗਈ। ਤਾਂ ਉਹਨਾਂ ਛੇ ਵਿਅਕਤੀਆਂ ਨੇ ਇਹਨਾਂ ਮੁੰਡਿਆਂ ਨੂੰ ਕੁੱਟ ਦਿੱਤਾ ਸੀ, ਜਿਹਦੇ ਵਿੱਚ ਇੱਕ ਗੰਭੀਰ ਜ਼ਖਮੀ ਹੋਇਆ ਸੀ ਤੇ ਇੱਕ ਜਿਹੜਾ ਸਟੂਡੈਂਟ ਸੀ, ਵਿਦਿਆਰਥੀ ਸੀ, ਉਹਦੀ ਮੌਤ ਹੋ ਗਈ ਸੀ। ਤਾਂ ਜੇਕਰ ਯੂਨੀਵਰਸਿਟੀਆਂ ਦੇ ਅੰਦਰ ਇਹੋ ਜਿਹਾ ਮਾਹੌਲ ਹੋਊਗਾ, ਕਤਲੋ ਗਾਰਤ ਹੋਊਗੀ, ਤਾਂ ਫਿਰ ਇਹ ਬਹੁਤ ਮੰਦਭਾਗੀਆਂ ਘਟਨਾਵਾਂ ਨੇ। ਤਾਂ ਪਿਛਲੇ ਦਿਨੀਂ ਉਹ ਘਟਨਾ ਸਾਹਮਣੇ ਆਈ ਸੀ ਕਿ ਸੁਡਾਨ ਦੇ ਸਟੂਡੈਂਟ ਦੀ ਉੱਥੇ ਮੌਤ ਹੋਈ ਸੀ, ਤਾਂ ਹੁਣ ਇਹ ਆਕਾਂਕਸ਼ਾ ਨਾਮ ਦੀ ਜਿਹੜੀ ਵਿਦਿਆਰਥਣ ਆ, ਇਹਦੀ ਮੌਤ ਦੱਸੀ ਜਾ ਰਹੀ ਆ ਕਿ ਨੌਵੀਂ ਮੰਜ਼ਲ ਤੋਂ ਡਿੱਗ ਕੇ ਹੋਈ ਆ। ਫਿਲਹਾਲ ਇਸ ਮਾਮਲੇ ਵਿੱਚ ਕੁਝ ਕਿਹਾ ਨਹੀਂ ਜਾ ਸਕਦਾ, ਪੁਲਿਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਅਸਲੀ ਕਾਰਨ ਨਿਕਲ ਕੇ ਸਾਹਮਣੇ ਆਉਣਗੇ। ਤਾਂ ਹੁਣ ਗੱਲ ਕਰਦੇ ਹਾਂ ਤੀਸਰੀ ਘਟਨਾ ਤੇ। ਤੀਸਰੀ ਘਟਨਾ ਬੇਹੱਦ ਮੰਦਭਾਗੀ ਘਟਨਾ ਕਿ ਦੋ ਕਬੱਡੀ ਖਿਡਾਰੀ ਆਪਣੇ ਘਰ ਰਾਤ ਨੂੰ ਵਾਪਸ ਆ ਰਹੇ ਸੀ। ਬਾਘਾ ਪੁਰਾਣਾ ਦਾ ਪਿੰਡ ਰੌਂਤੇ ਤੇ ਖੋਟੇ ਦੱਸਿਆ ਜਾ ਰਿਹਾ ਕਿ ਉਹ ਜਿਹੜੇ ਨੌਜਵਾਨ ਸੀ ਆਪਣੇ ਪਿੰਡ ਖੋਟਿਆਂ ਨੂੰ ਵਾਪਸ ਜਾ ਰਹੇ ਸੀ, ਤਾਂ ਰਾਹ ਦੇ ਵਿੱਚ ਕੋਈ ਸੜਕ ਦਾ ਕੰਮ ਚੱਲ ਰਿਹਾ, ਖੋਟੇ ਵਾਲੀ ਜਿਹੜੀ ਸੜਕ ਆ ਉੱਥੇ ਕੰਮ ਚੱਲ ਰਿਹਾ, ਜਿਹਦੇ ਵਿੱਚ ਇੱਕ ਪੁਲੀ ਸੀਗੀ ਤੇ ਪੁਲੀ ਦੇ ਉੱਪਰ ਜਿਹੜਾ ਠੇਕੇਦਾਰ ਉਹ ਪੁਲੀ ਦਾ ਕੰਮ ਕਰ ਰਿਹਾ, ਉਹਨੇ ਕੋਈ ਵੀ ਜਿਹੜਾ ਰਿਫਲੈਕਟਰ, ਜਿਵੇਂ ਕਹਿ ਦਈਏ ਜਿਹਦੇ ਤੇ ਲਾਈਟ ਪੈ ਕੇ ਪਤਾ ਲੱਗਦਾ ਕਿ ਅੱਗੇ ਰਸਤਾ ਡਿਵਾਈਡ ਕੀਤਾ ਹੋਇਆ ਏ, ਰਸਤਾ ਅੱਗੋਂ ਬੰਦ ਆ, ਤਾਂ ਇਦਾਂ ਦਾ ਕੋਈ ਵੀ ਨਿਸ਼ਾਨ ਉੱਥੇ ਨਹੀਂ ਸੀ ਲਗਾਇਆ ਗਿਆ, ਜਿਹਦੇ ਕਰਕੇ ਮੁੰਡੇ ਉੱਥੇ ਪੁਲੀ ਦੇ ਵਿੱਚ ਜਾ ਕੇ ਵੱਜੇ। ਉਹਨਾਂ ਦਾ ਬੇਹੱਦ ਭਿਆਨਕ ਐਕਸੀਡੈਂਟ ਹੋਇਆ। ਇੱਕ ਦੇ ਕਾਫੀ ਗੰਭੀਰ ਚੋਟਾਂ ਆਈਆਂ ਤੇ ਦੂਸਰਾ ਮੁੰਡਾ ਜਿਹੜਾ ਨੌਜਵਾਨ ਮੁੰਡਾ, ਉਹਦੀ ਮੌਕੇ ਤੇ ਹੀ ਮੌਤ ਹੋ ਗਈ। ਦੱਸਿਆ ਜਾ ਰਿਹਾ ਕਿ ਉਹ ਜਿਹੜਾ ਨੌਜਵਾਨ ਆ ਉਹ ਕਬੱਡੀ ਦਾ ਪਲੇਅਰ ਸੀ। ਤਾਂ ਖੋਟੇ ਤੇ ਰੌਂਤੇ ਪਿੰਡ ਦੇ ਲੋਕਾਂ ਵਿੱਚ ਕਾਫੀ ਜ਼ਿਆਦਾ ਰੋਸ ਸੀ, ਉਹਨਾਂ ਨੇ ਸੜਕ ਤੇ ਧਰਨਾ ਲਗਾਇਆ। ਇਸੇ ਮਾਮਲੇ ਵਿੱਚ ਇੱਥੇ ਮੰਗ ਕੀਤੀ ਸਰਕਾਰ ਤੋਂ ਕਿ ਜਿਹੜਾ ਇਹ ਠੇਕੇਦਾਰ ਆ, ਜਿਹਦੇ ਕੋਲ ਇਹ ਸੜਕ ਦਾ ਠੇਕਾ, ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਕੀ ਐਕਸ਼ਨ ਲੈਂਦੀ ਆ, ਇਹ ਤਾਂ ਆਉਣ ਵਾਲਾ ਵਕਤ ਦੱਸੇਗਾ। ਤਾਂ ਪਰ ਮਾਪਿਆਂ ਦਾ ਜਿਹੜਾ ਹੋਣਹਾਰ ਤੇ ਨੌਜਵਾਨ ਪੁੱਤ ਸੀ ਉਹ ਉਹਨਾਂ ਕੋਲੋਂ ਚਲਾ ਗਿਆ ਤੇ ਮਾਪਿਆਂ ਦਾ ਅੱਜ ਰੋ ਰੋ ਕੇ ਬੁਰਾ ਹਾਲ ਆ। ਚੌਥੀ ਮੰਦਭਾਗੀ ਘਟਨਾ ਕਿ ਇੱਕ ਵਿਧਵਾ ਮਾਂ ਨੇ ਬੜੇ ਹੀ ਆਪਣੀਆਂ ਅੱਖਾਂ ਦੇ ਵਿੱਚ ਸੁਪਨੇ ਸੰਜੋ ਕੇ ਆਪਣੇ ਪੁੱਤ ਨੂੰ ਕੈਨੇਡਾ ਦੀ ਧਰਤੀ ਤੇ ਭੇਜਿਆ ਸੀ ਅੱਜ ਤੋਂ ਲਗਭਗ 4 ਮਹੀਨੇ ਪਹਿਲਾਂ। ਤਾਂ ਸੰਯਮ ਵੋਹਰਾ ਨਾਂ ਦਾ ਨੌਜਵਾਨ, ਜਿਹਦੀ ਕੈਨੇਡਾ ਦੇ ਅੰਦਰ ਸਾਇਲੈਂਟ ਅਟੈਕ ਆਉਣ ਕਾਰਨ ਮੌਤ ਹੋ ਗਈ ਆ। ਤਾਂ ਅੱਜ ਉਹਦੀ ਮਾਂ ਜਿਹੜੀ ਵਿਧਵਾ ਔਰਤ ਆ ਇੱਕ, ਤਾਂ ਉਹਦਾ ਰੋ ਰੋ ਕੇ ਬੁਰਾ ਹਾਲ ਆ ਕਿ ਕਹਿੰਦੀ ਮੈਂ ਆਪਣੇ ਅੱਖਾਂ ਦੇ ਅੰਦਰ ਕਿੰਨੇ ਸੁਪਨੇ ਸਜੋਏ ਸੀ ਆਪਣੇ ਪੁੱਤਰ ਦੇ ਭਵਿੱਖ ਨੂੰ ਲੈ ਕੇ, ਪਰ ਮੈਨੂੰ ਨਹੀਂ ਸੀ ਪਤਾ ਕਿ 4 ਮਹੀਨਿਆਂ ਦੇ ਅੰਦਰ ਅੰਦਰ ਮੇਰਾ ਪੁੱਤ ਕੈਨੇਡਾ ਦੀ ਧਰਤੀ ਤੇ ਖਤਮ ਹੋ ਜਾਊਗਾ। ਤਾਂ ਹੁਣ ਉਸ ਮਾਂ ਦਾ ਰੋ ਰੋ ਕੇ ਬੁਰਾ ਹਾਲ ਆ, ਕਹਿੰਦੀ ਕਿ ਮੇਰੇ ਪੁੱਤ ਦੀ ਲਾਸ਼ ਹੀ ਮੈਨੂੰ ਵਾਪਸ ਲਿਆ ਦਿਓ, ਕਿਉਂਕਿ ਮੇਰੇ ਪੁੱਤ ਦੀ ਲਾਸ਼ ਜੇ ਭਾਰਤ ਵਿੱਚ ਲਿਆਂਦੀ ਜਾਵੇਗੀ ਤਾਂ ਉਹਦੇ ਤੇ ਬਹੁਤ ਜ਼ਿਆਦਾ ਖਰਚ ਆਉਣਾ ਤੇ ਮੈਂ ਤਾਂ ਇੱਕ ਵਿਧਵਾ ਔਰਤ ਹਾਂ, ਇੰਨਾ ਖਰਚ ਮੈਂ ਉਠਾ ਨਹੀਂ ਸਕਦੀ। ਤੇ ਉਹ ਸਰਕਾਰ ਨੂੰ ਬੇਨਤੀ ਕਰ ਰਹੀ ਆ ਕਿ ਸਰਕਾਰ ਮੇਰੇ ਪੁੱਤ ਦੀ ਲਾਸ਼ ਨੂੰ ਭਾਰਤ ਅੰਦਰ ਲੈ ਕੇ ਆਵੇ, ਪੰਜਾਬ ਅੰਦਰ ਲੈ ਕੇ ਆਵੇ, ਤਾਂ ਜੋ ਜਾਂਦੀ ਵਾਰ ਤਾਂ ਮੈਂ ਆਪਣੇ ਪੁੱਤ ਦਾ ਮੂੰਹ ਦੇਖ ਸਕਾਂ। ਬੇਹੱਦ ਮੰਦਭਾਗੀ ਘਟਨਾ ਕਿ ਮਾਂ ਨੇ ਕਿੰਨੇ ਸੁਪਨੇ ਸਜੋ ਕੇ ਆਪਣੇ ਪੁੱਤ ਨੂੰ ਕੈਨੇਡਾ ਦੀ ਧਰਤੀ ਤੇ ਭੇਜਿਆ ਸੀ, ਪਰ ਉਹਨੂੰ ਨਹੀਂ ਸੀ ਪਤਾ ਕਿ ਮੇਰਾ ਪੁੱਤ ਨਹੀਂ ਬਲਕਿ ਮੇਰੇ ਪੁੱਤ ਦੀ ਲਾਸ਼ ਘਰੇ ਆਵੇਗੀ। ਤੇ ਅਗਲੀ ਘਟਨਾ ਹੈਦਰਾਬਾਦ ਤੋਂ ਸਾਹਮਣੇ ਆ ਰਹੀ ਆ। ਹੈਦਰਾਬਾਦ ਦੇ ਗੁਲਜ਼ਾਰ ਹਾਊਸ ਦੇ ਅੰਦਰ ਦੱਸਿਆ ਜਾ ਰਿਹਾ, ਚਾਰ ਮੀਨਾਰ ਦੇ ਗੁਲਜ਼ਾਰ ਹਾਊਸ ਦੇ ਅੰਦਰ ਭਿਆਨਕ ਅੱਗ ਲੱਗੀ ਆ, ਜਿਹਦੇ ਕਰਕੇ ਉਸ ਬਿਲਡਿੰਗ ਦੇ ਅੰਦਰ ਲਗਭਗ ਜਿਹੜੇ 16 ਵਿਅਕਤੀ ਸੀ ਉਹਨਾਂ ਦੀ ਝੁਲਸ ਜਾਣ ਕਾਰਨ ਮੌਤ ਹੋ ਗਈ ਆ। ਕਈ ਸਾਰੇ ਵਿਅਕਤੀ ਜਿਹੜੇ ਜ਼ਖਮੀ ਹੋ ਗਏ ਆ। ਤਾਂ ਇਹ ਕੁਝ ਵੀ ਪਤਾ ਨਹੀਂ ਲੱਗ ਸਕਿਆ ਹਲੇ ਤੱਕ ਕਿ ਉਹ ਜਿਹੜੀ ਭਿਆਨਕ ਅੱਗ ਆ ਉਸ ਬਿਲਡਿੰਗ ਦੇ ਅੰਦਰ ਉਹ ਕਿਵੇਂ ਲੱਗੀ ਆ।
ਕਿਵੇਂ ਕੋਈ ਸਿਲੰਡਰ ਫਟਿਆ, ਕੋਈ ਸ਼ਾਰਟ ਸਰਕਟ ਹੋਇਆ ਜਾਂ ਕਿਸੇ ਦੀ ਹੋਰ ਕਿਸੇ ਗਲਤੀ ਕਾਰਨ ਉਹ ਅੱਗ ਲੱਗੀ ਆ, ਕੋਈ ਏਸੀ ਦੇ ਵਿੱਚ ਕੋਈ ਪ੍ਰੋਬਲਮ ਆਈ ਤਾਂ ਅੱਗ ਲੱਗੀ ਆ, ਇਹਦਾ ਕੁਝ ਵੀ ਹਲੇ ਤੱਕ ਪਤਾ ਨਹੀਂ ਚੱਲਿਆ। ਪਰ ਬੇਹੱਦ ਭਿਆਨਕ ਅੱਗ ਲੱਗੀ, ਜਿਹਦੇ ਕਰਕੇ 16 ਲੋਕਾਂ ਦੀ ਮੌਤ ਹੋ ਗਈ। ਬੇਹੱਦ ਮੰਦਭਾਗੀ ਤੇ ਦੁਖਦਾਇਕ ਘਟਨਾ ਇਹ। ਕੁਝ ਲੋਕਾਂ ਨੇ ਉੱਥੇ ਫਾਇਰ ਬ੍ਰਿਗੇਡਾਂ ਆਈਆਂ, ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ, ਕੁਝ ਲੋਕਾਂ ਨੇ ਭੱਜ ਭੁੱਜ ਕੇ ਛਾਲਾਂ ਮਾਰ ਕੇ ਆਪਣੀਆਂ ਜਾਨਾਂ ਬਚਾਈਆਂ, ਪਰ ਇਹ ਜਿਹੜੇ 16 ਲੋਕ ਨੇ ਇਹ ਬੁਰੀ ਤਰ੍ਹਾਂ ਝੁਲਸ ਗਏ, ਜਿਹਦੇ ਕਰਕੇ ਇਹਨਾਂ ਦੀ ਮੌਤ ਹੋ ਗਈ ਤੇ ਕਈ ਸਾਰੇ ਗੰਭੀਰ ਜ਼ਖਮੀ ਦੱਸੇ ਜਾ ਰਹੇ ਆ।